ਲਵਾਂਗੇ ਭਿੱਜੇ ਹੋਏ ਛੋਲੇ ਤੇ ਇਹਨਾਂ ਨੂੰ ਉਬਾਲ ਲਾਂਗੇ ਇੱਕ ਪਾਣੀ ਵਿੱਚ। ਵਿੱਚ ਪਾਵਾਂਗੇ ਹਲਦੀ, ਨੂਣ ਤੇ ਤੇਜ਼ ਪੱਤਾ ਤੇ ਦਾਲਚੀਨੀ ਤੇ ਚਨੇ ਪਾ ਕੇ ਇਹਨੂੰ ਉਬਲਣ ਰੱਖ ਦਾਂਗੇ। ਇੱਧਰ ਤੜਕਾ ਭੁੰਨ ਲਾਂਗੇ। ਵਿੱਚ ਤੇਲ 'ਚ ਪਾਵਾਂਗੇ ਸਾਬਤ ਧਨੀਆ ਤੇ ਨਾਲ ਹੀ ਲਸਣ, ਸੁੱਕੀ ਲਾਲ ਮਿਰਚ, ਹਰੀ ਮਿਰਚ ਤੇ ਗੰਢੇ ਤੇ ਟਮਾਟਰ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਤੜਕੇ ਨੂੰ ਭੁੰਨ ਲੈਣਾ। ਤੇ ਜਦੋਂ ਤੜਕਾ ਭੁੱਜ ਜੂਗਾ ਤੇ ਇਹਨੂੰ ਠੰਡਾ ਕਰਕੇ ਆਪਾਂ ਮਿਕਸੀ ਦੇ ਵਿੱਚ ਪੀਸ ਲਵਾਂਗੇ। ਤੇਲ ਦੇ ਪਾਵਾਂ ਵਿੱਚ ਪਾਵਾਂਗੇ ਜੀਰਾ, ਨਾਲ ਹੀ ਪਾਵਾਂਗੇ ਪੀਸਿਆ ਹੋਇਆ ਤੜਕਾ। ਇਹਦੇ ਵਿੱਚ ਕੁਝ ਮਸਾਲੇ ਐਡ ਕਰਾਂਗੇ। ਵਿੱਚ ਮਸਾਲਿਆਂ ਦੇ ਵਿੱਚ ਪਾਵਾਂਗੇ ਮਲਾਈ ਤੇ ਇਹਨੂੰ ਵੀ ਮਿਕਸ ਕਰ ਦਾਂਗੇ। ਮਸਾਲਿਆਂ ਦੀ ਲਿਸਟ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦੂੰਗੀ। ਨਾਲ ਹੀ ਵਿੱਚ ਪਾਵਾਂਗੇ ਆਪਾਂ ਇਮਲੀ ਦਾ ਪਾਣੀ ਤੇ ਨਾਲ ਇੱਕ ਚਮਚਾ ਆਪਾਂ ਸ਼ੱਕਰ ਪਾ ਕੇ ਇਹ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣੀ ਹੈ। ਤੇ ਨਾਲ ਹੀ ਆਪਾਂ ਉਬਲੇ ਹੋਏ ਛੋਲੇ ਪਾ ਦੇਣੇ ਨੇ ਤੇ ਇਹਨੂੰ ਆਪਾਂ ਬਣਨ ਦੇਵਾਂਗੇ ਦਸ ਤੋਂ ਪੰਦਰਾਂ ਮਿੰਟ ਲਈ। ਆਪਣੀ ਇੱਥੇ ਸਬਜ਼ੀ ਤਿਆਰ ਆ, ਦੇਖ ਸਕਦੇ ਹੋ ਸਬਜ਼ੀ ਨੇ ਤੇਲ ਵੀ ਛੱਡਤਾ। ਉੱਤੋਂ ਪਾਵਾਂਗੇ ਸੁੱਕੀ ਮੇਥੀ ਤੇ ਨਾਲ ਹੀ ਉੱਪਰੋਂ ਗਾਰਨਿਸ਼ ਕਰਾਂਗੇ ਮਲਾਈ ਤੇ ਇਹਨੂੰ ਆਪਾਂ ਸਰਵ ਕਰਾਂਗੇ ਆਟੇ ਦੇ ਭਟੂਰਿਆਂ ਨਾਲ।